ਸਤਿ ਸ਼੍ਰੀ ਅਕਾਲ ਜੀ, ਜੁੜ ਗਏ ਹੋ Mausam The Weather channel ਦੇ ਨਾਲ। ਇਸ ਵੇਲੇ ਰਾਤ ਦੇ 8 ਵੱਜ ਰਹੇ ਨੇਗੇ ਤੇ 5 ਅਗਸਤ 2025 ਦਾ ਸੂਰਜ ਛਿਪ ਚੁੱਕਿਆ ਗਾ। ਲੈ ਕੇ ਹਾਜ਼ਰ ਹਾਂ ਮੌਸਮ ਦੀ ਜਾਣਕਾਰੀ, ਡੈਮਾਂ ਦੀ, ਦਰਿਆਵਾਂ ਦੀ ਗੱਲ ਕਰਾਂਗੇ, ਪਰ ਸਭ ਤੋਂ ਪਹਿਲਾਂ ਆਪਾਂ ਗੱਲ ਉੱਤਰਾਖੰਡ ਤੋਂ ਕਰਦੇ ਹਾਂ, ਜਿੱਥੇ ਅੱਜ ਕਈ ਘਰ ਮਲਬੇ ਨੇ ਦੱਬ ਲਏ। ਉੱਤਰਕਾਸ਼ੀ ਜ਼ਿਲ੍ਹਾ ਉੱਤਰਾਖੰਡ ਦਾ ਤੇ ਉਹਦੇ ਚ ਹਰਸ਼ਲ ਘਾਟੀ ਦੇ ਧਰਾਲੀ ਪਿੰਡ ਦੇ ਨੇੜੇ ਸਾਰਾ ਕੁਝ ਦੁਪਹਿਰ ਦੇ 2 ਵਜੇ ਦੇ ਕਰੀਬ ਵਾਪਰਿਆ, ਉੱਤਰਕਾਸ਼ੀ ਗੰਗੋਤਰੀ ਹਾਈਵੇ ਦੇ ਨੇੜੇ। ਤਾਂ ਉਹ ਜਿਹੜਾ ਨਾਲਾ ਸੀ ਪਹਾੜਾਂ ਤੋਂ ਥੱਲੇ ਨੂੰ, ਜਿਹਦੇ ਵਿੱਚ ਦੀ ਸਾਰੀ ਗਾਰ, ਸਾਰੀ ਰੇਤ ਆਈ ਆ। ਇਹ ਹਾਦਸਾ ਕਿਉਂ ਵਾਪਰਿਆ, ਉਹਦੀ ਇੱਕ ਛੋਟੀ ਜਿਹੀ ਝਾਤ ਤੁਹਾਡੇ ਨਾਲ ਇੱਥੇ ਪਾਉਣੀ ਚਾਹੁੰਦੇ ਆ। ਅਸਲ 'ਚ ਇਸ ਪਾਸੇ ਤੋਂ ਜਦੋਂ ਸਾਰੀ ਰੇਤ, ਸਾਰਾ ਗਾਰ ਆਇਆ, ਤਾਂ ਇਸ ਉਰੇ ਮੂਹਰੇ ਉਰੇ ਸਾਰੀਆਂ ਬਿਲਡਿੰਗਾਂ ਸੀ, ਸਾਰਾ ਉਰੇ ਪਿੰਡ ਵਸਿਆ ਹੋਇਆ ਸੀਗਾ। ਤਾਂ ਇਹ ਆਪਣੀ ਫੋਰਸ ਦੇ ਨਾਲ ਪਹਾੜਾਂ ਤੋਂ ਰਿੜਦਾ ਹੋਇਆ ਉਹਨਾਂ ਸਾਰਿਆਂ ਕਸ ਨੂੰ ਚੱਕ ਕੇ ਭਾਗੀਰਥੀ ਦਰਿਆ ਦੇ ਵਿੱਚ ਇਹਨੇ ਨਾਲ ਆਪਦੇ ਹੂੰਝ ਕੇ ਲੈ ਗਿਆ। ਸੋ ਕੁਦਰਤ ਦਾ ਆਪਦਾ ਸਿਸਟਮ ਹੁੰਦਾ, ਬੱਦਲ ਫਟਣਾ ਜਾਂ ਇਹ ਚੀਜ਼ਾਂ ਵਾਪਰਨੀਆਂ ਕੋਈ ਹਰ ਸਾਲ ਹਰ ਵਾਰੀ ਤਾਂ ਨਹੀਂ ਵਾਪਰਦੀਆਂ, ਪਰ ਜਦੋਂ ਵੀ ਵਾਪਰਦੀਆਂ ਨੇ ਤਾਂ ਰੁੜਦਾ ਹੋਇਆ ਨਾਲਾ ਆਪਦਾ ਸਹੀ ਰੂਪ ਤਰਾਸਦਾ ਤੇ ਇਸ ਕਰਕੇ ਜਿਹੜੇ ਵੀ ਮੂਹਰੇ ਬਿਲਡਿੰਗਾਂ ਆਉਂਦੀਆਂ ਨੇ ਉਹਨਾਂ ਨੂੰ ਪਾਰ ਕਰਕੇ ਉਹ ਅੱਗੇ ਲੰਘ ਜਾਂਦਾ। ਤੁਸੀਂ ਦੇਖਦੇ ਹੋ ਕਿ ਇਹਦੇ ਮੂੰਹ ਤੇ ਇੱਥੇ ਵਿੰਗ ਪਿਆ ਹੋਇਆ। ਜਦੋਂ ਥੋੜਾ ਚੱਲਦਾ ਉਦੋਂ ਤਾਂ ਵਲ ਦੇ ਰੂਪ ਦੇ ਵਿੱਚ ਪਾਣੀ ਇੱਧਰ ਮੁੜ ਸਕਦਾ, ਪਰ ਜਦੋਂ ਜ਼ਿਆਦਾ ਭਰ ਕੇ ਆਊਗਾ ਫਿਰ ਇਹਨੇ ਇੱਧਰ ਨੂੰ ਲੰਘਣ ਦੀ ਕ੍ਰਾਸ ਕਰਨੀ ਆ, ਕੋਸ਼ਿਸ਼ ਕਰਨੀ ਆ। ਸੋ ਉਹਦੇ ਰਾਹ ਦੇ ਵਿੱਚ ਜਿੰਨੀਆਂ ਬਿਲਡਿੰਗਾਂ ਇਹ ਸੀ ਸਾਰੀਆਂ, ਇਹਨੇ ਸਾਰੀਆਂ ਚੱਕ ਕੇ ਦਰਿਆ ਭਾਗੀਰਥੀ ਦੇ ਵਿੱਚ ਮਾਰੀਆਂ, ਜਿਹਦੇ ਨਾਲ ਉਹਨਾਂ ਖੇਤਰਾਂ ਦੇ ਵਿੱਚ ਕਈ ਲੋਕ ਨੇ ਜਿਹੜੇ ਉਹ ਹੁਣ ਨਹੀਂ ਰਹੇ ਤੇ ਕਈ ਲੋਕ ਹਜੇ ਵੀ ਲਾਪਤਾ ਨੇ। ਵੱਡੇ ਪੱਧਰ ਤੇ ਉੱਥੇ ਸਰਚ ਆਪਰੇਸ਼ਨ ਚੱਲ ਰਿਹਾ ਹੈਗਾ ਤੇ ਹਵਾਈ ਸੈਨਾ ਦੀ ਮਦਦ ਜਿਹੜੀ ਲਗਾਤਾਰ ਲਈ ਜਾ ਰਹੀ ਹੈ। ਇਸ ਤੋਂ ਇਲਾਵਾ ਹਿਮਾਚਲ ਦੇ ਕਿੰਨੌਰ ਜ਼ਿਲ੍ਹੇ ਦੇ ਵਿੱਚ ਵੀ ਕਾਫੀ ਕੁਝ ਅੱਜ ਵਾਪਰਿਆ, ਕਈ ਥਾਵਾਂ ਤੇ ਬੱਦਲ ਫਟਣ ਦੀਆਂ ਘਟਨਾਵਾਂ ਵਾਪਰੀਆਂ ਨੇ। ਆਉਂਦੇ 36 ਘੰਟੇ ਹਿਮਾਚਲ ਤੇ ਉੱਤਰਾਖੰਡ ਦੇ ਵਿੱਚ ਅਜਿਹਾ ਹੋਰ ਵੀ ਕਈ ਥਾਵਾਂ ਤੇ ਵਾਪਰਨ ਦੇ ਆਸਾਰ ਪੂਰੇ ਪੂਰੇ ਬਣੇ ਹੋਏ ਨੇ, ਕਿਉਂਕਿ ਉੱਪਰਲੇ ਪੱਧਰ ਤੇ ਵੈਸਟਰਨ ਡਿਸਟਰਬੈਂਸ ਐਕਟਿਵ ਆ ਤੇ ਹੇਠਲੇ ਪੱਧਰ ਤੇ ਜਿਹੜੀ ਮੌਨਸੂਨ ਦੀ ਟਰਫ ਆ ਬਿਲਕੁਲ ਪਹਾੜਾਂ ਦੇ ਨੇੜੇ ਲੱਗੀ ਹੋਈ ਆ, ਉੱਥੇ ਜਾ ਕੇ ਮੋਇਸਚਰ ਡੰਪ ਕਰ ਰਹੀ ਆ। ਇਸੇ ਕਰਕੇ ਆਉਂਦੇ 36 ਘੰਟੇ ਦੇ ਦੌਰਾਨ ਹਿਮਾਚਲ, ਉੱਤਰਾਖੰਡ ਤੇ ਜਿਹੜਾ ਜੰਮੂ ਖੇਤਰ ਹੈ, ਇਹਨਾਂ ਦੇ ਵਿੱਚ ਕਈ ਥਾਵਾਂ ਤੇ ਮੀਂਹ ਪੈਣ ਦੇ ਆਸਾਰ ਨੇ। ਕੁਝ ਕੁ ਥਾਵਾਂ ਤੇ ਮੀਂਹ ਭਾਰੀ ਵੀ ਪੈ ਸਕਦਾ। ਵੈਸੇ 36 ਘੰਟੇ ਤੋਂ ਮੀਂਹ ਲਗਾਤਾਰਤਾ ਦੇ ਵਿੱਚ ਉੱਥੇ ਪੈ ਰਿਹਾ। ਪੰਜਾਬ ਦੀ ਗੱਲ ਕਰ ਲਈਏ ਤਾਂ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ ਸਾਹਿਬ, ਤਰਨਤਾਰਨ ਇਹਨਾਂ ਖੇਤਰਾਂ ਦੇ ਵਿੱਚ ਅਜੇ ਹੋਰ ਮੀਂਹ ਪੈਣ ਦੇ ਆਸਾਰ ਨੇਗੇ। ਹੁਸ਼ਿਆਰਪੁਰ, ਜਲੰਧਰ, ਕਪੂਰਥਲਾ, ਫਗਵਾੜਾ, ਨਵਾਂਸ਼ਹਿਰ ਦੇ ਵਿੱਚ ਹੋਰ ਮੀਂਹ ਪੈਣ ਦੇ ਆਸਾਰ ਨੇਗੇ ਤੇ ਰੋਪੜ, ਮੋਹਾਲੀ, ਚੰਡੀਗੜ੍ਹ ਇਹਨਾਂ ਖੇਤਰਾਂ 'ਚ ਹੋਰ ਮੀਂਹ ਪੈਣ ਦੇ ਆਸਾਰ ਨੇਗੇ। ਇਸ ਤੋਂ ਇਲਾਵਾ ਫਿਰੋਜ਼ਪੁਰ, ਮੋਗਾ, ਲੁਧਿਆਣਾ, ਫਤਿਹਗੜ੍ਹ ਸਾਹਿਬ, ਪਟਿਆਲਾ ਇਹਨਾਂ ਖੇਤਰਾਂ ਦੇ ਵਿੱਚ ਵੀ ਮੀਂਹ ਪੈਣ ਦੇ ਆਸਾਰ ਨੇ। ਥੋੜੇ ਬਹੁਤੇ ਆਸਾਰ ਬਰਨਾਲਾ, ਮਲੇਰਕੋਟਲਾ ਤੇ ਸੰਗਰੂਰ ਖੇਤਰਾਂ ਦੇ ਵਿੱਚ ਮਾੜਾ ਮੋਟਾ ਕਿਤੇ ਵੇਖਣ ਨੂੰ ਮਿਲ ਸਕਦੇ ਨੇਗੇ। ਬਾਕੀ ਫਾਜ਼ਿਲਕਾ, ਫਰੀਦਕੋਟ, ਮੁਕਤਸਰ ਸਾਹਿਬ, ਬਠਿੰਡਾ, ਮਾਨਸਾ ਉਹਨਾਂ ਦੇ ਵਿੱਚ ਕੁਝ ਖਾਸ ਵੱਡੇ ਪੱਧਰ ਤੇ ਵਾਪਰਨ ਦੇ ਆਸਾਰ ਨਹੀਂ। ਕਿਸੇ ਇੱਕ ਜ਼ਿਲ੍ਹੇ ਦੇ ਵਿੱਚ ਕਿਤੇ ਮਾੜਾ ਮੋਟਾ ਛਿੱਟਾ ਛਰਾਟਾ ਪੈ ਜਾਵੇ, ਉਹ ਗੱਲ ਵੱਖਰੀ ਆ। ਰਾਜਸਥਾਨ ਦੇ ਵਿੱਚ ਮੌਨਸੂਨ ਦੀ ਬ੍ਰੇਕ ਲਗਾਤਾਰ ਜਾਰੀ ਆ। ਉੱਤਰੀ ਹਰਿਆਣਾ ਦੇ ਵਿੱਚ ਪੰਚਕੂਲਾ ਹੋਇਆ, ਯਮੁਨਾ ਨਗਰ ਹੋਇਆ, ਅੰਬਾਲਾ, ਕੁਰੂਕਸ਼ੇਤਰ, ਕਰਨਾਲ ਜਾਂ ਮਾੜਾ ਮੋਟਾ ਕਿਤੇ ਕੈਥਲ, ਇਹਨਾਂ ਖੇਤਰਾਂ 'ਚ ਮੀਂਹ ਪੈਣ ਦੇ ਅਸਾਰ ਅਗਲੇ 24-36 ਘੰਟੇ ਹਜੇ ਬਰਕਰਾਰ ਨੇ। ਦੱਖਣੀ ਜਾਂ ਦੱਖਣ ਪੱਛਮੀ ਖੇਤਰਾਂ ਦੇ ਵਿੱਚ ਅਸਾਰ ਬਹੁਤ ਘੱਟ ਨੇ। ਪੱਛਮੀ ਯੂਪੀ ਦੇ ਵਿੱਚ ਅਸਾਰ ਹੈਗੇ ਆ ਕਿਤੇ ਨਾ ਕਿਤੇ ਅਗਲੇ 36 ਘੰਟੇ ਦੇ ਦੌਰਾਨ ਜਿਹੜਾ ਮੀਂਹ ਪੈਣ ਦੇ, ਖਾਸ ਤੌਰ ਤੇ ਉੱਤਰਾਖੰਡ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਬਣੇ ਹੋਏ ਨੇ। ਡੈਮਾਂ ਦੀ ਗੱਲ ਕਰ ਲਈਏ ਤਾਂ ਸਭ ਤੋਂ ਵੱਡਾ ਜਿਹੜਾ ਭਾਖੜਾ ਡੈਮ ਆ, ਜਿਹਦੀ ਕਪੈਸਿਟੀ 1685 ਫੁੱਟ ਆ, ਤਾਂ ਅੱਜ ਸਵੇਰੇ 6 ਵਜੇ ਉਹਦੇ ਵਿੱਚ ਪਾਣੀ ਦਾ ਪੱਧਰ 1633.19 ਫੁੱਟ ਸੀ, ਯਾਨੀ ਕਿ ਆਪਦੀ ਟੌਪ ਜਿਹੜੀ ਲਿਮਟ ਆ ਉਹਦੇ ਤੋਂ ਇਹ ਲਗਭਗ 52 ਕੁ ਫੁੱਟ ਹਜੇ ਨੀਵਾਂ ਚੱਲ ਰਿਹਾ। ਥੀਨ ਡੈਮ ਜਿਹੜਾ ਕਿ ਰਾਵੀ ਦੇ ਉੱਪਰ ਬਣਿਆ ਹੋਇਆ, ਜਿਹਦੀ ਕਪੈਸਿਟੀ ਲਗਭਗ 1732 ਫੁੱਟ ਦੇ ਕਰੀਬ ਆ, ਅੱਜ ਸਵੇਰੇ 6 ਵਜੇ 5 ਅਗਸਤ ਨੂੰ 1692.90 ਫੁੱਟ, ਯਾਨੀ ਲਗਭਗ 1693 ਫੁੱਟ ਦੇ ਕਰੀਬ ਸੀ ਤੇ ਟੌਪ ਜਿਹੜਾ ਇਹਦਾ ਲੈਵਲ ਆ ਉਹਦੇ ਤੋਂ ਇਹ ਲਗਭਗ 39 ਫੁੱਟ, 39 ਫੁੱਟ ਜਿਹੜਾ ਹੇਠਾਂ ਸੀਗਾ। ਪੌਂਗ ਡੈਮ, ਪੌਂਗ ਦਾ ਵਾਰ-ਵਾਰ ਜ਼ਿਕਰ ਕਿਉਂ ਕਰ ਰਹੇ ਹਾਂ? ਕਿਉਂਕਿ ਹਿਮਾਚਲ ਦਾ ਬਹੁਤਾ ਪਾਣੀ ਜਿਹੜਾ ਬਿਆਸ ਰਾਹੀਂ ਹੋ ਕੇ ਪੌਂਗ ਡੈਮ ਦੇ ਵਿੱਚ ਆ ਕੇ ਡਿੱਗ ਰਿਹਾ ਹੈਗਾ। ਤੇ ਪੌਂਗ ਡੈਮ ਜਿਹਦੀ ਕਪੈਸਿਟੀ 1400 ਫੁੱਟ ਆ, ਅੱਜ ਆਥਣੇ 5 ਅਗਸਤ ਨੂੰ 4 ਵਜੇ ਉਹਦੇ ਵਿੱਚ ਕਪੈਸਿਟੀ ਉਹਦੀ 1400 ਫੁੱਟ ਆ, ਪਰ ਆਥਣੇ 4 ਵਜੇ 5 ਅਗਸਤ ਨੂੰ ਉਹਦੇ ਵਿੱਚ ਪਾਣੀ ਦਾ ਪੱਧਰ 1369 ਫੁੱਟ ਨੂੰ ਪਾਰ ਕਰ ਗਿਆ ਸੀ। ਅੱਜ ਰਾਤੋਂ ਰਾਤ ਉਹ 1370 ਨੂੰ ਵੀ ਪਾਰ ਕਰ ਜਾਣਾਗਾ ਤੇ ਇਹ ਲਗਭਗ 31 ਕੁ ਫੁੱਟ ਊਣਾ ਰਹਿ ਰਿਹਾ ਤੇ ਇਹਦੇ ਬਾਰੇ ਕਿਆਸ ਅਰਾਈਆਂ ਨੇ ਕਿ ਇਹ ਅੱਧ ਅਗਸਤ ਦੇ ਵਿੱਚ ਜਾ ਕੇ ਭਰ ਸਕਦਾ। ਇਸ ਕਰਕੇ ਇਹਦੇ ਵਿੱਚੋਂ ਜਿਹੜਾ ਲਗਾਤਾਰਤਾ ਦੇ ਵਿੱਚ ਪਾਣੀ ਡਿਸਚਾਰਜ ਕੀਤਾ ਜਾ ਰਿਹਾ, ਅੱਜ ਵੀ 18,000 ਕਿਊਸਕ ਤੋਂ ਉੱਤੇ ਪਾਣੀ ਜਿਹੜਾ ਡਿਸਚਾਰਜ ਕੀਤਾ ਜਾ ਰਿਹਾ ਸੀਗਾ। ਸਤਲੁਜ ਦਾ ਪਾਣੀ ਤੇ ਬਿਆਸ ਦਾ ਪਾਣੀ ਦੋਨੇ ਜਾ ਕੇ ਮਿਲਦੇ ਨੇ ਹਰੀਕੇ ਹੈੱਡ ਤੇ, ਹਰੀਕੇ ਹੈੱਡ ਤੋਂ ਵਾਧੂ ਪਾਣੀ ਵੀ ਅੱਗੇ ਪਾਕਿਸਤਾਨ ਵਾਲੀ ਸਾਈਡ ਨੂੰ ਛੱਡਿਆ ਗਿਆ ਹੈਗਾ, ਜਿਹਦੇ ਕਰਕੇ ਸਤਲੁਜ ਦਰਿਆ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਕੁਝ ਕੁ ਥਾਵਾਂ ਤੇ ਕੰਢਾਇਆਂ ਤੋਂ ਬਾਹਰ ਕਿਤੇ ਨਾ ਕਿਤੇ ਹੋ ਰਿਹਾ, ਜਾਂ ਜਿਹੜੇ ਖੇਤ ਉਹਦੇ ਜ਼ਿਆਦਾ ਨੇੜੇ ਨੇ ਉਹਨਾਂ ਖੇਤਰਾਂ ਦੇ ਵਿੱਚ ਜਿਹੜਾ ਲੋਕਾਂ ਨੂੰ ਫਿਕਰ ਥੋੜ੍ਹਾ ਜਿਹਾ ਹੋਣਾ ਸ਼ੁਰੂ ਹੋ ਗਿਆ। ਇਸ ਤੋਂ ਇਲਾਵਾ ਜਿਹੜਾ ਘੱਗਰ ਰਿਵਰ ਆ, ਘੱਗਰ ਦੇ ਬਾਰੇ ਹਜੇ ਕੋਈ ਖਾਸ ਅਪਡੇਟ ਨਹੀਂ ਹੈਗਾ, ਪਰ ਘੱਗਰ ਦੇ ਵਿੱਚ ਪਾਣੀ ਜ਼ਰੂਰ ਆ ਰਿਹਾ, ਕਦੇ ਘੱਟ ਕਦੇ ਵੱਧ, ਇਸ ਤਰ੍ਹਾਂ ਡਿੱਕ ਡੋਲੇ ਚੱਲ ਰਿਹਾ ਹੈਗਾ, ਪਰ ਉਹਦੇ ਬਾਰੇ ਅਲਰਟ ਹਾਲ ਦੀ ਘੜੀ ਜਿਹੜਾ ਨਹੀਂ ਹੈਗਾ। ਪਰ ਅੱਧ ਅਗਸਤ ਦੇ ਵਿੱਚ ਜਾ ਕੇ, ਜਾਂ ਇਹ ਕਹਿ ਸਕਦੇ ਹਾਂ ਕਿ ਹਰੀਕੇ ਹੈੱਡ ਤੋਂ ਅੱਗੇ ਫਿਰੋਜ਼ਪੁਰ ਤੇ ਫਾਜ਼ਿਲਕਾ, ਸਤਲੁਜ ਦੇ ਲੋਕਾਂ ਨੂੰ ਥੋੜ੍ਹਾ ਜਿਹਾ ਤਿਆਰ ਰਹਿਣਾ ਪਊਗਾ ਜੇਕਰ ਮੀਂਹ ਹਿਮਾਚਲ ਦੇ ਵਿੱਚ ਹੋਰ ਪੈ ਜਾਂਦੇ ਨੇ, ਜਿੱਦਾਂ ਕਿ ਜਾਪ ਰਿਹਾ ਕਿ ਲਗਭਗ 16-17 ਅਗਸਤ ਤੱਕ ਮੀਂਹ ਹਿਮਾਚਲ ਦੇ ਵਿੱਚ ਨਹੀਂ ਰੁਕਣ ਵਾਲੇ ਹੈਗੇ, ਕਦੇ ਮਾੜਾ ਜਿਹਾ ਡਾਊਨ ਪੈ ਗਿਆ, ਕਦੇ ਜ਼ਿਆਦਾ ਵੱਧ ਗਿਆ, ਚੱਲਦਾ ਰਹਿਣਾਗਾ। ਸੋ ਇਸ ਕਰਕੇ ਪੌਂਗ ਡੈਮ ਦੇ ਭਰਨ ਦੇ ਅਸਾਰ ਨੇ। ਉਸ ਤੋਂ ਬਾਅਦ ਇਹਦੇ ਸਪਿਲਵੇ ਫਲੱਡ ਗੇਟਾਂ ਰਾਹੀਂ ਵੀ ਪਾਣੀ ਛੱਡਣਾ ਪੈ ਸਕਦਾ ਗਾ। ਭਾਖੜਾ ਡੈਮ ਹਜੇ ਕਾਫੀ ਨੀਵਾਂ ਗਾ, ਇਹ ਹਜੇ ਹੋ ਸਕਦਾ ਕਿ ਅਗਸਤ ਅਗਸਤ ਸਾਰਾ ਪਾਣੀ ਆਪਦੇ ਵਿੱਚ ਹੋਲਡ ਕਰ ਜਾਵੇ, ਪਰ ਫਿਰ ਵੀ ਪ੍ਰਸ਼ਾਸਨ ਨੂੰ, ਅਧਿਕਾਰੀਆਂ ਨੂੰ ਤੇ ਪਬਲਿਕ ਨੂੰ ਆਪਣੇ ਪੱਧਰ ਤੇ ਤਿਆਰੀ ਜਿਹੜੀ ਥੋੜ੍ਹੀ ਜਿਹੀ ਰੱਖਣੀ ਚਾਹੀਦੀ ਹੈ। ਹਾਲ ਫਿਲਹਾਲ ਅਗਲੇ 2, 3, 4 ਦਿਨ ਦੇ ਲਈ ਕੋਈ ਅਲਰਟ ਜਿਹੜਾ ਨਹੀਂ ਹੈਗਾ, ਨਾ ਡੈਮਾਂ ਦੇ ਬਾਰੇ ਤੇ ਨਾ ਦਰਿਆਵਾਂ ਦੇ ਬਾਰੇ। ਮੌਨਸੂਨ ਦੇ ਮੀਂਹਾਂ ਦੇ ਦੌਰਾਨ ਡੈਮ ਇੱਕਦਮ ਨਾ ਭਰੇ, ਇਸ ਕਰਕੇ ਥੋੜ੍ਹਾ ਥੋੜ੍ਹਾ ਪਾਣੀ ਰਿਲੀਜ਼ ਕੀਤਾ ਜਾਂਦਾ ਹੁੰਦਾ, ਜਿਹੜਾ ਕਿ ਪੌਂਗ ਡੈਮ ਦੇ ਵਿੱਚੋਂ ਲਗਾਤਾਰਤਾ ਦੇ ਵਿੱਚ ਜਾਰੀ ਆ। ਉਹਦੇ ਕਰਕੇ ਸਤਲੁਜ ਤੇ ਬਿਆਸ ਦੇ ਵਿੱਚ ਪਾਣੀ ਦਾ ਲੈਵਲ ਥੋੜ੍ਹਾ ਜਿਹਾ ਵਧਿਆ ਜ਼ਰੂਰ ਹੋਇਆ ਤੇ ਮੀਂਹਾਂ ਦੇ ਦੌਰ ਦੇ ਵਿੱਚ ਵਾਧਾ ਹੁੰਦਾ।
ਵੈਸਟਰਨ ਡਿਸਟਰਬੈਂਸ ਤੇ ਮੌਨਸੂਨ ਟਰਫ, ਇਹਦਾ ਅਸਰ ਪਹਾੜਾਂ ਦੇ ਵਿੱਚ ਅਗਲੇ 36 ਘੰਟੇ ਜਾਰੀ ਰਹਿਣਾ। ਕਈ ਹੋਰ ਥਾਵਾਂ ਤੇ ਬੱਦਲ ਫਟਣ ਦੀਆਂ ਘਟਨਾਵਾਂ ਵਾਪਰ ਸਕਦੀਆਂ ਨੇਗੀਆਂ। ਮਾਝਾ, ਦੁਆਬਾ, ਪੁਆਧ, ਇਹਨਾਂ ਖੇਤਰਾਂ 'ਚ ਮੀਂਹ ਪੈਣ ਦੇ ਅਸਾਰ ਨੇਗੇ। ਥੋੜਾ ਬਹੁਤਾ ਜਿਹੜਾ ਮੀਂਹ ਆ ਉਹ ਮਾਝਾ ਦੁਆਬਾ ਦੇ ਨਾਲ ਲੱਗਦੇ ਮਾਲਵੇ ਦੇ ਜਾਂ ਪੁਆਧ ਦੇ ਨਾਲ ਲੱਗਦੇ ਮਾਲਵੇ ਦੇ ਖੇਤਰਾਂ ਨੂੰ ਵੇਖਣ ਨੂੰ ਮਿਲ ਸਕਦਾ। ਨਰਮਾ ਬੈਲਟ ਜਿਹੜੀ ਪੰਜਾਬ ਦੀ ਆ, ਜਾਂ ਦੱਖਣੀ ਪੰਜਾਬ ਜਾਂ ਦੱਖਣੀ ਹਰਿਆਣਾ, ਦੱਖਣ ਪੱਛਮੀ ਹਰਿਆਣਾ, ਉਹਨਾਂ ਖੇਤਰਾਂ ਦੀ ਅਗਲੇ 2-3 ਦਿਨ ਵੀ ਕੁਝ ਨਹੀਂ ਹੈਗਾ। ਪਰ 9, 10, 11, 12 ਅਗਸਤ ਨੂੰ ਮੌਨਸੂਨ ਦੁਬਾਰੇ ਥੋੜਾ ਜਿਹਾ ਜ਼ੋਰ ਮਾਰੂ, ਫਿਰ ਦੱਖਣੀ ਪੰਜਾਬ, ਦੱਖਣ ਪੱਛਮੀ ਹਰਿਆਣਾ ਤੇ ਰਾਜਸਥਾਨ ਦੇ ਖੇਤਰਾਂ ਨੂੰ ਵੀ ਮੀਂਹ ਵੇਖਣ ਨੂੰ ਮਿਲ ਸਕਦਾ। ਅੱਜ ਲਈ ਇੰਨਾ ਕੁ ਅਪਡੇਟ ਹੈ। ਜੁੜੇ ਰਹੋ Mausam The Weather ਚੈਨਲ ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।